ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹਨਾ। ਤੇ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਆਪਾਂ ਨਾ ਆਪਣੇ ਕੋਲ ਵੇਸਟ ਉੱਨ ਪਈ ਸੀ, ਆਪਾਂ ਇਹਦਾ ਬਣਾਉਣ ਲੱਗੇ ਹਾਂ ਕੁਛ ਨਾ ਕੁਛ। ਮੈਂ ਕਿਹਾ ਵੀ ਵਰਤੋਂ 'ਚ ਲਿਆਂਦੀ ਜਾਵੇ, ਹਨਾ, ਕਿਉਂਕਿ ਆਪਣੇ ਕੋਲ ਹੁਣ ਜਿਹੜੇ ਸਵਾਟਰ ਵਗੈਰਾ ਹੁੰਦੇ ਆ ਬੱਚੇ ਉਹ ਤਾਂ ਪਾਉਂਦੇ ਨਹੀਂ ਸਰਦੀਆਂ ਨੂੰ, ਜਿਹੜੇ ਹੁੰਦੇ ਆ ਬਜ਼ਾਰੂ ਹੁੰਦੇ ਉਹੀ ਪਾਉਂਦੇ ਆ, ਹਨਾ। ਜਿਹੜੇ ਪੁਰਾਣੇ ਉੱਨ ਦੇ ਬਣੇ ਉਹ ਪਸੰਦ ਹੀ ਨਹੀਂ ਕਰਦੇ ਹੈਗੇ ਬੱਚੇ ਪਾਉਣੇ। ਉਹ ਮੇਰੇ ਕੋਲ ਪਈ ਸੀ, ਮੈਂ ਉਧੇੜੀ ਤੇ ਉਧੇੜ ਕੇ ਮੈਂ ਸੋਚਿਆ ਤਾਂ ਕੁਛ ਨਾ ਕੁਛ ਬਣਾਇਆ ਜਾਵੇ, ਤੇ ਮੈਂ ਤਾਂ ਕੁਛ ਬਣਾਉਣ ਲੱਗੀ, ਤੁਹਾਨੂੰ ਬਣਾ ਕੇ ਦਿਖਾਉਂਦੀ ਮੈਂ ਕੀ ਬਣਾਉਂਦੀ ਹਾਂ। ਇਹ ਦੋ ਰੰਗੀ ਮੇਰੀ ਇਕੱਠੀ ਕਰਕੇ ਰੱਖੀ ਸੀਗੀ। ਆਪਾਂ ਇਹਨਾਂ ਦਾ ਨਾ ਦੋ ਰੰਗ ਦੀ ਮੇਰੇ ਕੋਲ ਕਾਲੀ ਤੇ ਇੱਕ ਆਹ ਵਾਲੀ ਕਲਰ ਦੀ ਆ, ਤੇ ਆਪਾਂ ਇਹਦਾ ਬਣਾਉਣ ਲੱਗੇ ਇਸ ਤਰ੍ਹਾਂ ਕਰਕੇ ਫੁੱਲ। ਇਸ ਤਰ੍ਹਾਂ ਚਾਰ ਉਂਗਲਾਂ ਤੇ ਆਪਾਂ ਲਪੇਟੇ ਪਾ ਲੈਣੇ। ਆਪਾਂ ਦੋ ਰੰਗੇ ਪਹਿਲਾਂ ਫੁੱਲ ਬਣਾਵਾਂਗੇ ਇਸ ਤਰ੍ਹਾਂ ਕਰਕੇ, ਇੱਥੋਂ ਇਸ ਤਰ੍ਹਾਂ, ਇੱਥੋਂ ਆਪਾਂ ਕੈਂਚੀ ਨਾਲ ਦੇਣਾ ਕੱਟ, ਵਿਚਾਲਿਓਂ ਕੱਟ। ਇਸ ਤਰ੍ਹਾਂ ਆਪਾਂ ਫੁੱਲ ਬਣਾ ਲੈਣੇ ਆ। ਇੱਕ ਆਹ ਕਲਰ ਦਾ ਫੁੱਲ ਹੋ ਗਿਆ, ਹਨਾ। ਇੱਕ ਆਪਾਂ ਫੁੱਲ ਬਣਾਵਾਂਗੇ ਬਲੈਕ ਕਲਰ ਦਾ। ਹਾਂਜੀ, ਇਸ ਤਰ੍ਹਾਂ ਆਪਾਂ ਇੱਕ ਕਾਲੇ ਦਾ ਵੀ ਬਣਾ ਲਿਆ। ਇਸ ਤਰ੍ਹਾਂ ਆਪਾਂ ਵਾਹਵਾ ਸਾਰੇ ਬਣਾ ਲੈਂਦੇ ਆ। ਤੇ ਇਹਦੇ ਲਈ ਹਨਾ ਆਪਾਂ ਲੈਣੀ ਆ ਇੱਕ ਬੋਰੀ, ਇਹਨੂੰ ਆਪਾਂ ਸਾਈਡ ਤੇ ਰੱਖ ਦਈਏ। ਇੱਕ ਲੈਣੀ ਆਪਾਂ ਬੋਰੀ, ਇੱਕ ਫੈ ਫੈਵੀਕੋਲ ਆ, ਹਨਾ, ਫੈਵੀਕੋਲ ਲੈਣਾ ਤੇ ਇੱਕ ਬੋਰੀ ਲੈ ਕੇ ਤਾਂ ਆਪਾਂ ਨਾ ਨਿਸ਼ਾਨ ਲਾ ਲੈਣਾ, ਗੋਲ ਆਕਾਰ 'ਚ ਇਸ ਤਰ੍ਹਾਂ ਕੱਟ ਲੈਣਾ। ਮੈਂ ਦੇਖ ਕੇ ਨਿਸ਼ਾਨ ਲਾਉਂਦੀ ਆ। ਤੇ ਥਾਲ ਬਿਲਕੁਲ ਗੋਲ ਹੁੰਦਾ ਹਨਾ, ਤੇ ਉਸ ਹਿਸਾਬ ਨਾਲ ਫਿਰ ਆਪਾਂ ਕੱਟ ਲੈਣਾ ਇਹਨੂੰ ਇਸ ਤਰ੍ਹਾਂ ਕਰਕੇ। ਥੋੜ੍ਹਾ ਜਿਹਾ ਵੱਡਾ ਹੀ ਕੱਟਾਂਗੇ ਇਸ ਤਰ੍ਹਾਂ। ਸੋ ਆਪਾਂ ਇੱਦਾਂ ਗੋਲ ਕੱਟ ਲਿਆ, ਆਪਣੇ ਕੋਲ ਵੇਸਟ ਪਾਸੇ ਰੱਖਤੀ ਹਨਾ। ਗੋਲ ਕੱਟ ਕੇ ਆਪਾਂ ਇਸ ਨੂੰ ਇਸ ਉੱਪਰ ਬਾਅਦ ਚ ਮਜ਼ਬੂਤੀ ਲਈ ਆਪਾਂ ਥੱਲੇ ਕੱਪੜਾ ਵਗੈਰਾ ਬਾਅਦ ਚ ਲਾ ਲਾਂਗੇ ਜੇ ਲਾਉਣਾ ਹੋਇਆ। ਤੇ ਆਪਾਂ ਪਹਿਲਾਂ ਇੱਦਾਂ ਦੇ ਹੋਰ ਬਣਾਉਣੇ ਆ, ਇੱਦਾਂ ਦੇ ਆਪਾਂ ਬਣਾਉਣ ਲੱਗਦੇ ਆ ਫੁੱਲ। ਤੇ ਆਪਾਂ ਦੇਖੋ ਸਾਰੇ ਇੰਨੇ ਸਾਰੇ ਫੁੱਲ ਆਪਾਂ ਲਏ ਬਣਾ। ਹੁਣ ਆਪਾਂ ਬਣਾ ਕੇ ਆਪਣੇ ਕੋਲ ਗੰਮ ਸੀ, ਆ ਪਈ ਗੰਮ, ਤੇ ਗੰਮ ਲਾ ਲਾ ਦੇਣੀ ਆਪਾਂ ਇਹਨਾਂ ਦੇ ਇੱਥੇ ਇਸ ਤਰ੍ਹਾਂ। ਮੈਂ ਗੰਮ ਵਿੱਚ ਹਾਂ ਇਸ ਤਰ੍ਹਾਂ ਗੰਮ ਲਾ ਲਾ ਕੇ ਆਪਾਂ ਜੋੜੀ ਜਾਣਾ। ਨਾਲ ਨਾਲ ਕਰਕੇ ਸਾਰੇ ਲਾਉਣੇ ਆ। ਇੱਕ ਲਾਈਨ ਆਪਾਂ ਲਾਉਣੀ ਆ ਕਾਲਿਆਂ ਦੀ, ਜੇ ਤੁਹਾਡੇ ਕੋਲ ਹੈ ਨਾ ਆਪਣੀ ਫੈਵੀਕਵਿਕ ਜਾਂ ਗਲੂ ਗਨ ਹੈਗੀ, ਤੁਸੀਂ ਉਸ ਨਾਲ ਵੀ ਲਾ ਸਕਦੇ ਹੋ, ਪਰ ਮੇਰੇ ਕੋਲ ਤਾਂ ਫੈਵੀਕੋਲ ਹੈ, ਗਲੂ ਗਨ ਮੇਰੀ ਖਰਾਬ ਹੋ ਗਈ। ਇਸ ਤਰ੍ਹਾਂ ਆਪਾਂ ਇੱਕ ਲੇਅਰ ਲਾਤੀ ਆ, ਹੁਣ ਆਪਾਂ ਦੂਜੀ ਲੇਅਰ ਇਸ ਚੀਜ਼ ਦੀ ਲਾਉਣੀ ਹੈ, ਇੱਦਾਂ ਕਰਕੇ ਗਮ ਲਾ ਲੈਣੀ ਆ। ਇਸ ਤਰ੍ਹਾਂ ਆਪਾਂ ਕਾਲੀ ਦੀ, ਆਹ ਕਲਰ ਦੀ, ਦੋਨਾਂ ਕਲਰਾਂ ਦੀ ਲੇਅਰਾਂ ਲਾ ਚੁੱਕੇ ਆ ਤੇ ਆਪਾਂ ਇੱਦਾਂ ਫੁੱਲ ਬਣ ਗਿਆ ਤੇ ਵਿਚਾਲੇ ਆਪਾਂ ਇਸ ਤਰ੍ਹਾਂ ਕਰਕੇ ਵਾਈਟ ਤੇ ਬਲੈਕ ਦੇ ਵਿੱਚ ਉਹ ਫੁੱਲ ਵਿਚਾਲੇ ਇਸ ਤਰ੍ਹਾਂ ਲਾ ਦੇਣਾ। ਇਹ ਆਪਣਾ ਡੋਰ ਮੈਟ ਬਣ ਕੇ ਹੈਗਾ ਪੂਰਾ ਬਣ ਗਿਆ। ਮੈਂ ਕਿਹਾ ਬਣ ਕੇ ਹੈਗਾ ਰਾਜੀ, ਆਪਣਾ ਪੂਰਾ ਡੋਰ ਮੈਟ ਬਣ ਗਿਆ। ਕਿਉਂਕਿ ਆਪਾਂ ਮੁੱਲ ਡੋਰ ਮੈਟ ਲੈਂਦੇ ਹਾਂ, ਉਹ ਬਾਹਲਾ ਚਿਰ ਹੰਢਦੇ ਨੇ, ਆਪਾਂ ਘਰੇਲੂ ਨਾਲ ਘਰ ਦੀਆਂ ਚੀਜ਼ਾਂ ਡੋਰ ਨਾਲ ਮੇਰੇ ਕੋਲ ਇੰਨੀ ਫੇਰ ਬਚ ਗਈ, ਇੱਕ ਹੋਰ ਡੋਰ ਮੈਟ ਬਣ ਸਕਦਾ ਹੈ ਨਾ। ਮੈਂ ਜਿਹੜਾ ਡੋਰ ਮੈਟ ਉਹ ਘਰੇ ਹੀ ਬਣਾਉਂਦੀ ਹਾਂ ਇਸ ਤਰ੍ਹਾਂ। ਤੇ ਹੁਣ ਆਪਾਂ ਜਦੋਂ ਇਹ ਸੁੱਕ ਗਿਆ, ਬੇਸ਼ੱਕ ਤੁਸੀਂ ਤੇ ਸਿਉਣ ਵੀ ਮਾਰ ਸਕਦੇ ਹੋ ਜੇ ਮਾਰਨੀ ਆ, ਵੈਸੇ ਕੋਈ ਲੋੜ ਨਹੀਂ ਹੈਗੀ ਹੈ ਨਾ ਇਹ 'ਤੇ। ਤੇ ਆਰਾਮ ਨਾਲ ਤੁਸੀਂ ਡੋਰ ਮੈਟ ਜਿਵੇਂ ਮਰਜ਼ੀ ਜਦੋਂ ਸੁੱਕ ਗਿਆ ਧੁੱਪੇ ਰੱਖ ਦਿਓ ਐਂ ਲਾ ਕੇ, ਦੇਖੋ ਕਿੰਨਾ ਸੋਹਣਾ ਡੋਰ ਮੈਟ ਬਣਿਆ। ਨਾਲੇ ਹੋਮਮੇਡ ਘਰੇ ਘਰ ਦੀਆਂ ਚੀਜ਼ਾਂ ਦਾ, ਘਰ ਦੀ ਉੱਨ, ਕੋਈ ਹੋਰ ਹੜਕ ਨਹੀਂ ਝੜਕ ਨਹੀਂ, ਕਿਸੇ ਚੀਜ਼ ਦੀ ਆਪਾਂ ਨੂੰ ਹੋਰ ਤੀਜੇ ਦੀ ਲੋੜ ਨਹੀਂ ਪਈ ਹੈ ਨਾ। ਡੋਰ ਮੈਟ ਬਹੁਤ ਸੋਹਣਾ ਘਰੇ ਬਣਦਾ ਏ। ਜੇ ਤੁਸੀਂ ਘਰੇ ਟਰਾਈ ਕਰਕੇ ਦੇਖਿਓ ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਗਾਂਹ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਹੋਮਮੇਡ ਡੋਰ ਮੈਟ ਕਿੱਦਾਂ ਦਾ ਬਣਿਆ ਪੈਰ ਪੂੰਝਣ ਵਾਲਾ। ਠੀਕ ਆ, ਓਕੇ ਬਾਏ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ, ਓਕੇ ਬਾਏ।